ਮੁੱਖ ਮੰਤਰੀ ਸਾਹਿਬ ਜੀ ਬਿਆਦਿਆਂ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ ਤੇਦਰੀਵਾਲ ਸਾਹਿਬ ਆ ਤੁਹਾਨੂੰ ਜੀ ਨਾਮਾ ਰਣੇ ਕੀਤਾ ਸੀ ਤਾਂ ਰਿਵਾਲ ਬਿਆਦਿਆਂ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋਗਾ ਪਲੀਜ਼ ਮੁੱਖ ਮੰਤਰੀ ਸਾਹਿਬ ਜੀ ਤਾਬਰ ਮੋਰਚੇ ਤੋਂ ਆਏ ਹੋ ਉਸ ਵੇਲੇ ਤੁਹਾਨੂੰ ਮਿਲਿਆ ਸੀ 28 ਤਰੀਕ ਨੂੰ ਇਹ ਕਾਨੂੰਨ ਦਾ ਕੀ ਬਣਾ ਸੰਨ ਦੱਸਿਓ ਕੁਝ ਸਾਡੇ ਗਾਇ ਸੁਣ ਲਓ ਜੇ ਤੁਸੀਂ ਆਏ ਹੋ ਤਾਂ ਸਾਡੀ ਗੋਲਦਾ ਕੋ ਜਵਾਬ ਦੇ ਕੇ ਜਾ ਅਸੀਂ ਤੁਹਾਨੂੰ ਕਹਦੇ ਕਰ ਰਿਹਾ ਕਿ ਮੇਰੇ ਸੀ ਕਿ ਤੁਹਾਨੂੰ ਦੇਣ ਤੇ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਕੋ ਜਵਾਬ ਤਾਂ ਦੇ ਕੇ ਜਾ ਮੁੱਖ ਜੀ ਕੀ ਕਰ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਦੱਸਣਗੇ ਨਾ ਪਾਣੀ ਦਿੱਤਾ ਅਸੀਂ ਮੁੱਖ ਮੰਤਰੀ ਸਾਹਿਬ ਦਾ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜਿਸ ਦਿਨ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਤਕਿਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੰਨਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਨੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਹਿਣਾ ਸਟੇਟ ਐਂ ਆਖੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜ ਲੈਣਗੇ ਕਿੰਨਾ ਚਿਰ ਭੱਜ ਲੈਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਤੇ ਬੇਕੂਫ ਬਣਾ ਲੈਣਗੇ ਸਾ ਵੀ ਕਿੰਨਾ ਕਿ ਜਿਹੜਾ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੀਜ਼ ਨੂੰ ਕੁਛ ਵੀ ਨਹੀਂ ਹੋਇਆ ਅੱਜ ਕੀ ਹੋਇਆ ਅੱਜ ਹੈ ਅੱਜ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤੇ ਜਗੂ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਹੀ ਨਹੀਂ ਕਰ ਸਕਦੇ ਕਿੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੋਖੰਦਰੀ ਹਾਂ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ 209 ਦਿਨ ਜੇ ਇੱਥੇ ਸਪੈਸ਼ਲੀ ਆਏ ਹੋ ਇਹ ਤਾਂ ਵਰਜਤ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜੋਸ਼ ਸਦ万 ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤ ਸਰਵਸਾਅ ਸੀਗਾ ਕਿ ਲਿਮਟ ਕੀਤੀ ਸੀ ਉਹਦੀ ਕਿੰਨੇ ਗਲਿਆਰਾ ਜਿਹੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀਆਂ ਦੇ ਵੀ ਮਜ਼ਾਕ ਕਰ ਰਹੇ ਹੋ ਸਾਡੇ ਨਾਲ ਵੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ মিডিਆ ਸਾਹਮਣੇ ਸੀਗਾ ਆਵਾਜ਼ਾਂ ਦਿੱਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਮੋਖਿਆ ਵੀ ਆਹ ਹਉਹ ਸਿੰਘ ਪਾਉ ਨੂੰ ਹੱਥ ਦਿੱਤਾ ਮੈਨੂੰ ਇਹਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਆਇਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਮਣੇ ਐਲਾਨ ਕੀਤਾ ਸੀ ਸਾਰੇ মিডিਆ ਕੋਲ ਮੌਜੂਦ ਹੈ ਫੁਟੇਜ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਵੇਗਾ 15 ਤਰੀਕ ਨੂੰ ਸਰਲਟ ਕਮੇਟੀ ਨੂੰ ਦੇ ਦਿੰਦਾ ਅੱਜ ਅੱਜ ਮੈਂ ਇੱਕ ਮਿੰਟ ਮੇਰੀ ਗੱਲ ਪੂਰੀ ਆ ਲੰਦ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦੇ ਆਂ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਅਨੰਦਪੁਰ ਜਿਆਦੇ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਇੱਕ ਕਾਨੂੰਨ ਨਹੀਂ ਲਾਗੂ ਕਰਨੀ ਉਹ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਸੀ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਪਾਵਰ ਮੋਰਚੇ ਵੱਲੋਂ ਪਾਇਲ ਗੁਰਦੀਸ਼ ਸਿੰਘ ਖਾਲਸਾ ਦੀ 406 ਅੱਠ ਮਹੀਨੇ 460 ਦਿਨ ਹੋ ਗਏ ਉੱਤੇ ਬੈਠੇ ਨੂੰ ਸਰਪ੍ਰੇਖੀ 6 ਮਹੀਨੇ ਦਾ ਸਮਾਂ ਮੰਗਿਆ ਹਾਂਜੀ ਜਗਰੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀਆਂ ਵਿੱਚ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਹੈ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਲਦੀ ਸਟੇਜ 'ਤੇ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਸੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਟੈਲ ਸੇਵਾ ਲੈਪ ਦਾ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮੈਮਰਲ ਨੂੰ ਦੇਣਾ ਫਾਈਲ ਦਿਖਾਈ ਚਲਦੀ ਸਟੇਜ ਰੋਕੀ ਗਈ ਕ੍ਰਿਸਮਸ ਦਾ ਮੌਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਨ ਸਿੰਘ ਸੋਰੀ ਕਲ ਸੀ ਮੈਨੂੰ ਥੱਲੇ ਲੈ ਕੇ ਗਿਆ ਸਟੇਟ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗਾ ਸਟੇਟ ਤੇ ਬੋਲੇ ਵੀ ਆ ਅਸੀਂ ਬੇਲੀਆਂ ਡੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੋਣਾ ਬਿਲਕੁਲ ਵਿਚਾਰ ਹੀ ਬੰਦ ਹੋ ਜਾਂਦਾ ਹੋਣ ਸਮਾਂ ਕਾਹਦੇ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਬਿਆਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਲਈ ਬੈਠਦਾ ਵਾ ਸਲੈਕਟ ਕਮੇਟੀ ਹਫਤੇ ਬਾਅਦ ਦੇਖੋ ਪਾਇਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਜੀ ਸਾਡੇ ਵਾਸਤੇ ਸ਼ਰਿਆ ਬਰਬਾਦੀ ਜੇ ਸਾਡੇ ਵਾਸਤੇ ਕੀਤੇ ਕੱਖ ਨੇ ਮੈਂ ਤਾਂ ਕਹਿੰਦਾ ਥਿਆਏ ਕਾਦੇ ਰਹੀ ਆ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਦੇ ਜਾ ਗੱਲ ਇਹ ਵੀ ਅਸੀਂ ਸਾਰੇ ਜਿੰ ਆਪਾਂ ਸਾਰੇ ਤੋਂਨੇ ਕਾਨੂੰਨ ਬਣਾਉਣਾ ਚਾਹੁੰਦਾ ਬੇਦਗੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਸ਼ਰਾਬ ਮੀਟ ਦਾ ਸ਼ਰਾਬ ਤੇ ਸ਼ਰਾਬ ਮੀਟ ਬੈਨ ਨਹੀਂ ਆਪਾਂ ਬੀੜੀਆਂ ਸਿਕਟੋ ਬੰਦ ਕਰਨ ਦੀ ਸਰਬੋਤਮ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਗੀਆਂ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਗਲੋਂ ਤੋਂ ਮਿੱਟੀ ਚਾਰਨ ਵਾਲੀ ਗੱਲ ਹੈ ਕਮੈਂ ਟਾਡੇ ਸਾਰੇ ਵੇਖੋ ਸਾਰਾ মিডিਆ ਪੰਜਾਬ ਦਾ ਮੌਜੂਦ ਐਸ ਵਾਲੇ ਮੈਂ ਸਾਰੇ মিডিਆਦਾਰਾਂ ਨੂੰ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੰਨ ਕੇ ਸੋਚੋਗੇ ਪੰਜਾਬੀ ਦੇ ਕੋਲ ਸਨਕ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਦੋਂ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋਈ ਹੋਰ ਫਲੈਕਸਾਂ ਲੰਘਾ ਸੀ ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਹੈ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੰਨ ਕੇ ਸੋਚੋਗੇ ਪੰਜਾਬੀ ਤੁਹਾਡੇ ਦੇ ਦੁਬਾਰਾ ਭਰੋਸਾ ਕਰ ਲੈਣਗੇ ਇਹ ਵਿਸ਼ੇਸ਼ ਜਲਾਸ ਹੋ ਰਿਹਾ ਉਹ ਸੱਚੀ ਮੱਚ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਕਿ ਉਹ ਕਾਦੇ ਲਈ ਸੱਦੇ ਆਏ ਨੇ ਕਿਉਂਕਿ ਜੋ ਹੁਣ ਤੱਕ ਇਨਫਾਰਮੇਸ਼ਨ ਸਾਡੇ ਤੱਕ ਵੀ ਆਈ ਹੈ ਜਾਂ ਅਸੀਂ ਗੈਦਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਵਿਸ਼ੇਸ਼ ਜਲਾਸ ਇਸ ਤੋਂ ਪਹਿਲਾਂ ਹੋਇਆ ਸੀ ਉਹਦਾ ਜਿਹੜਾ ਮਸਲਾ ਉਹ ਤਾਂ ਪੈਂਡਿੰਗ ਚੱਲ ਰਿਹਾ ਉਹ ਵਿਸ਼ੇਸ਼ ਜਲਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਜਿਹੜਾ ਸਪੈਸ਼ਲ ਐਕਟ ਦੀ ਗੱਲ ਸੀਗੀ ਨਾ ਉਹ ਉਸ ਵੇਲੇ 15 ਜੁਲਾਈ ਨੂੰ ਉਸ ਦਿਨ ਵੀ ਬੜੇ ਲੰਮੇ ਲੰਮੇ ਭਾਸ਼ਣ ਹੋਏ ਸੀ ਇਹਦਾ ਲੱਗਦਾ ਸੀ ਕਿ ਅੱਜ ਗੁਰਮਤ ਸਮਾਗਮ ਪੰਜਾਬ ਵਿਧਾਨ ਸਭਾ ਚ ਹੋ ਗਿਆ ਤੇ ਅੱਜ ਵੀ ਇਹੀ ਲੱਗਨ ਰਿਹਾ ਕਿ ਪੰਜਾਬ ਵਿਧਾਨ ਸਭਾ ਜਿਹੜੀ ਇਹ ਚੇਰੀ ਆਨੰਦਪੁਰ ਸਾਹਿਬ ਹੋਈ ਆ ਹਰ ਜਿਹੜਾ ਵਾ ਐਮ ਐਲ ਏ ਹ ਕੋ ਮੰਤਰੀ ਐ ਜਾਂ ਜੋ ਵੀ ਐ ਮੈਂਬਰ ਜਿਹੜਾ ਐਮ ਐਲ ਏ ਆ ਉਹ ਲੰਮੇ ਲੰਮੇ ਭਾਸ਼ਣ ਦੇ ਰਿਹਾ ਬੇਅਦਬੀਆਂ ਦੀ ਗਾਲੀ ਭੁੱਲ ਗਏ ਉਹਦੋਂ ਬੇਅਦਬੀ ਦੇ ਉੱਤੇ ਦੇਈ ਜਾਂਦੇ ਸੀ ਅੱਜ ਇੱਥੇ ਦੇਈ ਜਾਂਦੇ ਤੇ ਕਾਨੂੰਨ ਕਿੱਥੇ ਆ ਅੱਜ ਸਭ ਤੋਂ ਵੱਡਾ ਸਵਾਲ ਆ ਆਨੰਦਪੁਰ ਸਾਹਿਬ ਦੀ ਧਰਤੀ ਇਹ ਸਵਾਲ ਕਰਦੀ ਪਈ ਆ ਭਾਈ ਉਹ ਕਾਨੂੰਨ ਕਿੱਥੇ ਗਿਆ ਜਿਹਦੇ ਵਾਸਤੇ ਤੁਸੀਂ ਜੁਲਾਈ ਦੇ ਵਿੱਚ ਸਪੈਸ਼ਲ ਉਹ ਸੈਸ਼ਨ ਬੁਲਾਇਆ ਸੀਗਾ ਉਹ ਕਾਨੂੰਨ ਆਖਰ ਕਿੱਥੇ ਗਿਆ ਉਸ ਦਿਨ ਮੁੱਖ ਮੰਤਰੀ ਸਾਹਿਬ ਕਹਿੰਦੇ ਤਿੰਨ ਚਾਰ ਮਹੀਨੇ ਲਈ ਸਲੈਕਟ ਕਮੇਟੀ ਨੂੰ ਦਿੱਦਨੇ ਸਾਰਿਆਂ ਦੀ ਰਾਏ ਆ ਜੇਗੀ ਹੁਣ ਤਾਂ ਸਾਢੇ ਚਾਰ ਮਹੀਨੇ ਹੋ ਗਏ ਭਾਈ 15 ਤਰੀਕ ਦੇ ਚਾਰ ਮਹੀਨੇ ਵੀ ਲੰਘ ਗਏ ਹੋਏ ਨੇ ਅਜੇ ਵੀ ਉਸ ਕਾਨੂੰਨ ਦੇ ਉੱਤੇ ਕੋਈ ਮੂੰਹ ਨਹੀਂ ਖੋਲ ਰਿਆ ਕੀ ਇਹ ਮਜ਼ਾਕ ਨਹੀਂ ਹੈ ਤੁਸੀਂ ਪੰਜਾਬ ਦਾ ਕਰੋੜਾਂ ਰੁਪਈਆ ਜਿਹੜਾ ਇਸ ਸੈਸ਼ਨ ਦੇ ਉੱਤੇ ਲਗਾ ਰਹੇ ਕਾਦੇ ਲਈ ਉਹਦੇ ਚੋਂ ਕੀ ਤੁਸੀਂ ਕੱਢ ਰਹੇ ਹੋ ਕੌਮ ਨੂੰ ਕੀ ਦੇ ਰਹੇ ਹੋ ਆਨੰਦਪੁਰ ਸਾਹਿਬ ਨੂੰ ਕੀ ਦੇ ਰਹੇ ਹੋ ਸਿੱਖਾਂ ਦੇ ਜ਼ਖਮਾਂ ਤੇ ਤੁਸੀਂ ਕੋ ਮਲਮ ਲਾ ਰਹੇ ਹੋ ਕਿ ਅੱਜ ਤੁਹਾਨੂੰ ਬੇਅਦਬੀਆਂ ਭੁੱਲ ਗਈਆਂ 15 15 ਜੁਲਾਈ ਨੂੰ ਤੁਹਾਨੂੰ ਬੇਅਦਬੀਆਂ ਯਾਦ ਸੀ ਕਿ ਆਜ ਤੁਹਾਨੂੰ ਕੋਈ ਬੇਅਦਬੀ ਦਾ ਅਸੀਂ ਕਈ ਐਮਐਲਏ ਨੂੰ ਮਿਲੇ ਆ ਉਹ ਕੋਈ ਗੱਲ ਹੀ ਨਹੀਂ ਕਰਦਾ ਪਿਆ ਅਸੀਂ ਇੱਥੋਂ ਤੱਕ ਕਿ ਮੈਂ ਸਾਹਿਬ ਨੂੰ ਖੁਦ ਅਸੀਂ ਮੈਮੋਰੰਡਮ ਹੀ ਦਿੱਤਾ ਭਈ ਕਾਨੂੰਨ ਹੀ ਬਣਾ ਦਿਓ ਹੁਣ ਇਦੋਂ ਵਧੀਆ ਮੌਕਾ ਤੁਹਾਡੇ ਲਈ ਹੈ ਕੋਈ ਮੈਂ ਸਰਕਾਰ ਨੂੰ ਤੁਹਾਡੇ ਚੈਨਲ ਦੇ ਰਾਹੀਂ ਮਿੱਟੀ ਚੈਨਲ ਦੇ ਰਾਹੀਂ ਪੁੱਛਣਾ ਚਾਹੁੰਨਾ ਭਈ ਇਸ ਤੋਂ ਵਧੀਆ ਮੌਕਾ ਸੀਗਾ ਤੁਹਾਡੇ ਕੋਲ ਕੋਈ ਤੇ ਫਿਰ ਤੁਸੀਂ ਕਿਉਂ ਨਹੀਂ ਕਰ ਰਹੇ ਉਸ ਦਿਨ ਤੁਹਾਨੂੰ ਯਾਦ ਨਹੀਂ ਸੀਗਾ ਕਿ 4 ਮਹੀਨੇ ਬਾਅਦ ਅਸੀਂ ਵਿਸ਼ੇਸ਼ ਇਲਾਸ ਜਿਹੜਾ ਅਨੰਦਪੁਰ ਸਾਹਿਬ ਕਰਨਾ ਹੈ ਇਹ 4 ਮਹੀਨੇ ਬਾਅਦ اجلاس ਕਰਨਾ ਸੀ ਤੇ ਸਲੈਕਟ ਕਮੇਟੀ ਨੂੰ 6 ਮਹੀਨੇ ਕਿਉਂ ਦੇ ਦਿੱਤੇ ਇਹ ਨਿਲੈਕੀ ਕਹਦੀ ਹੈ ਕੋਈ ਆਪਣੀ ਜ਼ਿੰਮੇਵਾਰੀ ਲਏਗਾ ਇਹਨਾਂ ਚੋਂ ਮੁੱਖ ਮੰਤਰੀ ਸਾਹਿਬ ਲੈਣਗੇ ਲੀਡਰ ਆਫ অপੋਜੀਸ਼ਨ ਲੈਣਗੇ ਕਿ ਸਪੀਕਰ ਸਾਹਿਬ ਲੈਣਗੇ ਉਦੋਂ ਨਹੀਂ ਸੀ ਤੁਹਾਨੂੰ ਯਾਦ ਹੈ ਸੀ ਆਨੰਦਪੁਰ ਸਾਹਿਬ ਜਾ ਕੇ ਸੈਸ਼ਨ ਕਰਨਾ ਤੇ ਜੇ ਇੱਥੇ ਸੈਸ਼ਨ ਕਰਨਾ ਤੇ ਜੇ ਇੱਥੇ ਗੁਰੂ ਤੇਗ ਵੇਖੋ ਅੱਜ ਜੀ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬੇਅਦਬੀ ਨਹੀਂ ਮੁੱਲੇ ਦੇ ਸ਼ਲੋਕ ਵਿੱਚ ਮੁੱਲੇ ਦੇ ਸ਼ਲੋਕ ਉੱਥੇ ਬਾਣੀ ਉੱਥੇ ਆ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਉਸੇ ਗੁਰਤਾ ਗੱਦੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਨੂੰ ਡੱਕਣ ਦੇ ਵਾਸਤੇ ਇੱਕ ਬਣਦਾ ਹੋਇਆ ਕਾਨੂੰਨ ਇਹ ਵੀ ਨਹੀਂ ਕਿ ਕੋਈ ਨਵੇਂ ਸਿਰਿਓਂ ਗੱਲ ਸ਼ੁਰੂ ਹੋਣੀ ਸੀ ਇੱਕ ਤਾਂ ਪੈਂਡਿੰਗ 'ਚ ਪਿਆ ਤੁਹਾਡੀ ਸਾਰੀ ਵਿਧਾਨ ਸਭਾ ਨੇ ਆਖਿਆ ਹਾਂ ਜੀ ਹੋ ਜਾਣਾ ਚਾਹੀਦਾ ਹੋ ਜਾਣਾ ਚਾਹੀਦਾ ਤੇ ਜੇ ਤੁਸੀਂ ਉਹਨੂੰ ਲਾਗੂ ਵੀ ਨਹੀਂ ਕਰ ਸਕਦੇ ਉਸ ਬਣੇ ਹੋਏ ਕਾਨੂੰਨ ਨੂੰ ਵੀ ਲਾਗੂ ਨਹੀਂ ਕਰ ਸਕਦੇ ਤੇ ਫੇਰ ਤਾਂ ਹੱਦ ਇਹ ਬੇਸ਼ਰਮੀ ਦੀ ਹੱਦ ਹੈ ਇਸ ਤੋਂ ਵੱਧ ਕੀ ਕਹਿ ਸਕਦੇ ਆ ਐਡਾ ਇੱਥੇ ਤੁਸੀਂ ਸ਼ਾਸ਼ਣ ਬੁਲਾਇਆ ਇੱਥੇ ਸਾਰੇ ਘੇਰਾਬੰਦੀ ਕੀਤੀ ਹੋ ਹਰ ਪਾਸੇ ਘੇਰਾਬੰਦੀ ਹੈ ਇਧਰ ਨੂੰ ਨਹੀਂ ਜਾਣਾ ਇਧਰ ਨੂੰ ਨਹੀਂ ਜਾਣਾ ਇੱਥੇ ਗੱਡੀਆਂ ਉਹ ਨਹੀਂ ਕਰਨੀਆਂ ਆ ਨਹੀਂ ਕਰਨੀ ਇਹ ਕਾਦੇ ਵਾਸਤੇ ਇੱਥੇ ਇਹ ਐਮਐਲਏ ਕਾਦੇ ਲਈ ਸੱਦੇ ਸੀ ਇੱਥੇ ਜੇ ਤੁਸੀਂ ਗੁਰੂ ਸਾਹਿਬ ਨੂੰ ਵੇਖੋ ਮੈਂ ਤੁਹਾਡੇ ਮਾਧਿਅਮ ਦਰਾਂ ਇੱਕ ਬੇਨਤੀ ਕਰਨਾ ਚਾਹੁੰਦਾ ਇਹਨਾਂ ਐਮਐਲਏ ਸਾਹਿਬਾਨ ਨੂੰ ਪਿਤਾਂ ਨੂੰ ਸੰਗਤ ਕਾਦੇ ਲਈ ਚੁਣਦੀ ਹੈ ਤੁਹਾਡੇ ਕੋ ਇਤਿਹਾਸ ਸੁਣਨ ਨੂੰ ਨਹੀਂ ਤੁਹਾਨੂੰ ਚੁਣਿਆ ਸੀ ਇਤਿਹਾਸ ਸੁਣਾਉਣ ਵਾਸਤੇ ਸਾਡੇ ਸਾਡੇ ਪ੍ਰਚਾਰਕ ਅੱਗੇ ਨੇ ਸਾਡੇ ਕਥਾਵਾਚਕ ਮੌਜੂਦ ਨੇ ਤੁਸੀਂ ਜਦੋਂ ਬੈਠਦੇ ਵਿਧਾਨ ਸਭਾ 'ਚ ਚੁੱਕ ਕੇ ਇਤਿਹਾਸ ਸੁਣਾਉਣਾ ਸ਼ੁਰੂ ਕਰ ਦਿੰਦੇ ਹੋ ਜਿਹੜਾ ਕੰਮ ਤੁਹਾਡੇ ਕਰਨ ਵਾਲੇ ਸਾਨੂੰ ਕਾਨੂੰਨ ਬਣਾਉਣ ਦੀ ਆ ਅਥਾਰਟੀ ਦਿੱਤੀ ਆ ਪੰਜਾਬ ਨੇ ਤੁਹਾਨੂੰ ਚੁੜ ਕੇ ਭੇਜਿਆ ਤੇ ਤੁਸੀਂ ਵਾਅਦਾ ਕੀਤਾ ਮੇਰੇ ਕੋਲ ਇਸ ਵਕਤ ਵੀ ਮੇਰੇ ਮੋਬਾਈਲ 'ਚ ਫੋਟੋ ਮੌਜੂਦ ਹੈ ਜਦੋਂ ਬਣਨਾ ਸੀਗਾ ਨਾ ਜਦੋਂ ਇਲੈਕਸ਼ਨ ਕੈਂਪੇਨ ਸੀ ਕੇਜਰੀਵਾਲ ਸਾਹਿਬ ਨੇ ਮੇਰੇ ਸਾਹਮਣੇ ਇੱਦਾਂ ਹੱਥ ਜੋੜ ਕੇ ਮੈਮੋਰੰਡਮ ਫੜਿਆ ਸੀ ਮੈਂ ਤੁਹਾਨੂੰ ਦਵਾਂਗਾ ਮੇਰੇ ਕੋਲੋਂ ਫੜਿਆ ਸੀਗਾ ਜਸਟ ਚੱਲਦੀ ਸਟੇਜ ਤੇ ਬੁਲਾ ਕੇ ਤਾਰੀਵਾਲ 크리스마ਸ ਦੇ ਮੌਕੇ ਤੇ ਵੱਡੀ ਰੈਲੀ ਸੀਗੀ ਚੱਲਦਾ ਜਦੋਂ ਮੈਂ ਹੱਥ ਚ ਫੜ ਕੇ ਖੜਾ ਸੀਗਾ ਮੈਨੂੰ ਸਟੇਜ ਤੇ ਬੁਲਾਇਆ ਸ਼ਿਰੀ ਕਲਸੀ ਜਿਹੜਾ ਇਸ ਵੇਲੇ ਐਕਟਿੰਗ ਪ੍ਰਧਾਨ ਆਮ ਆਦਮੀ ਪਾਰਟੀ ਦਾ ਉਹਨੂੰ ਥੱਲੇ ਭੇਜਿਆ ਸਾਰੀ ਸਟੇਜ ਦੀ ਕਾਰਵਾਈ ਰੁਕ ਗਈ ਉਸ ਵੇਲੇ ਸਟੇਜ ਦੀ ਕਾਰਵਾਈ ਰੋਕ ਕੇ ਉੱਪਰ ਬੁਲਾ ਕੇ ਹੱਥ ਜੋੜ ਕੇ ਮੈਮੋਰੰਡਮ ਫੜਿਆ ਮੈਂ ਇਹੀ ਬੇਨਤੀ ਕੀਤੀ ਸੀ ਕਿ ਕਾਨੂੰਨ ਬਣਾ ਦਿਓ ਤੁਸੀਂ ਹੁਣ ਸਰਕਾਰ ਬਣਨੀ ਆਂ ਬੇਅਦਮੀਆਂ ਰੋਕਣ ਵਾਸਤੇ ਕਾਨੂੰਨ ਬਣਾ ਦਿਓ ਕਦੋਂ ਦੀ ਗੱਲ ਹੈ ਇਹ ਹੈਗੀ ਆ ਜੀ 24 ਦਸੰਬਰ ਮਾਫ ਕਰਨਾ 25 ਦਸੰਬਰ 2021 크리스마ਸ ਤੋਂ 1 ਦਿਨ ਪਹਿਲਾਂ ਦੀ ਸਪੈਸ਼ਲ ਸਮਾਗਮ ਸੀ ਸਪੈਸ਼ਲ ਰੈਲੀ ਸੀ ਆਮ ਆਦਮੀ ਪਾਰਟੀ ਦੀ ਧਾਰੀਵਾਲ ਸ਼ਹਿਰ ਦੇ ਵਿੱਚ ਉੱਥੇ ਮੈਂ ਮੇਰੇ ਹੱਥੀ ਫੜਿਆ ਅੱਜ ਤੱਕ ਸਾਨੂੰ ਦੁਬਾਰਾ ਮਿਲਣ ਦਾ ਮੌਕਾ ਹੀ ਨਹੀਂ ਦੇਣ ਦੇ ਅਸੀਂ ਉਹ ਮੋਰਚੇ ਦੇ ਰਾਹੀਂ ਵੀ ਕੋਸ਼ਿਸ਼ ਕੀਤੀ ਜਿੱਦਾਂ ਬਿਲਕੁਲ ਹੀ ਸਾਡਾ ਭਾਈ ਗੁਰਜੀਤ ਸਿੰਘ ਖਾਲਸਾ ਬਿਲਕੁਲ ਡੈਥ ਬੈੱਡ ਤੇ ਪਹੁੰਚ ਗਿਆ ਉਸ ਦਿਨ ਸਾਡੀ 28 ਤਰੀਕ ਨੂੰ ਮੁੱਖ ਮੰਤਰੀ ਸਾਡੀ ਸਾਡੇ ਨਾਲ ਮੀਟਿੰਗ ਹੁੰਦੀ ਹੈ ਜਿਸ ਦਿਨ ਐਲਾਨ ਹੁੰਦਾ ਨਾ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਕਿ ਹਾਂ ਅਸੀਂ ਕਾਨੂੰਨ ਬਣਾਉਣ ਜਾ ਰਹੇ ਹਾਂ ਬੇਅਦਬੀਆਂ ਦਾ ਕਾਨੂੰਨ ਉਹ 10 ਸਾਡੇ ਨਾਲ ਹੀ 10 ਦੇ ਨਾਲ ਹੋਰ ਚਾਰ ਸਿੰਘ ਸੀਗੇ ਅਸੀਂ ਪੰਜ ਸਿੰਘ ਗਏ ਸੀ ਮੋਰਚੇ ਵੱਲ ਸਾਡੇ ਨਾਲ ਮੀਟਿੰਗ ਦੇ ਦੌਰਾਨ ਅਨਾਉਂਸ ਕੀਤਾ ਫਿਰ ਅਸੀਂ ਲੱਗੇ ਰਹੇ ਹਾਂ ਪਿੱਛੇ ਫਿਰ 15 ਜੁਲਾਈ ਨੂੰ ਤੁਸੀਂ ਯਾਦ ਕਰੋ ਸੰਘੇਤ ਜੀ ਇਹ ਗੱਲਾਂ ਭੁੱਲਣਾ ਜਾਇਆ ਕਰੋ ਉਸ ਦਿਨ ਵੀ ਬੜੇ ਲੰਮੇ ਲੰਮੇ ਭਾਸ਼ਣ ਮੋ ਕਮੰਡਰੀ ਸਾਹਿਬ ਕਹਿੰਦੇ ਸੀ ਗੁਰਦੁਆਰਾ ਸਾਹਿਬ ਵਾਲ ਨੂੰ ਹੱਥ ਕਰਦੀਏ ਤੇ ਸੱਚ ਉਹਨੂੰ ਸੱਚ ਮੰਨ ਲੈਂਦੇ ਉਹ ਅਸੀਂ ਤੁਹਾਨੂੰ ਕੀ ਸੱਚ ਮੰਨੀਏ ਦੱਸੋ ਤੁਸੀਂ ਉਹਦਣ 1 ਮਿੰਟ ਦੇ ਵਿੱਚੋ ਚੁੱਕ ਕੇ ਸਿਲੈਕਟ ਕਮੇਟੀ ਨੂੰ ਦੇ ਦਿੱਤਾ ਅਜੋ ਸਿੰਘ ਮਰਨੇ ਪਿਆ ਬੀਪੀ ਉਹਦਾ ਹਾਈ ਹੈ 슈ਗਰ ਉਹਦੀ ਹਾਈ ਹੈ ਖੂਨ ਉਹਦਾ ਪਖਾਨੇ ਥਾਣੀ ਉਹਦਾ ਖੂਨ ਆ ਰਿਹਾ ਹਿਆੜ ਦੇ ਵਿੱਚ ਪੇਨ ਹੋ ਰਹੀ ਹੈ ਇੰਨੀਆਂ ਇੰਨੀਆਂ ਬਿਮਾਰੀਆਂ ਬਿਮਾਰੀਆਂ ਵਿੱਚ ਘਿਰਿਆ ਹੋਇਆ ਭਾਈ ਗੁਰਜੀਤ ਸਿੰਘ ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਕਿਸੇ ਨੂੰ ਹੈ ਇਹ ਵਿਖਾਵੇ ਦੀ ਦੁਨੀਆ ਨਹੀਂ ਗੁਰੂ ਸਾਹਿਬ ਨੇ ਤਾਂ ਵਿਖਾਵੇ ਦੇ ਉੱਤੇ ਤਾਂ ਝੋਟ ਕੀਤੀ ਹੈ ਗੁਰੂ ਨਾਨਕ ਸਾਹਿਬ ਨੇ ਸਾਰੀ ਪਖੰਡੀਆਂ ਦੇ ਉੱਤੇ ਤਾਂ ਝੋਟ ਕੀਤੀ ਸੀ ਤੇ ਜੇ ਅੱਜ ਅਜੇ ਪਤਾ ਨਹੀਂ ਅਜੇ ਚੱਲ ਰਿਹਾ ਸੈਸ਼ਨ ਪਰ ਸਾਡੇ ਮੁਤਾਬਕ ਸਾਡੀ ਜਾਣਕਾਰੀ ਮੁਤਾਬਕ ਅੱਜ ਉਹਦੇ ਤੇ ਇੱਕ ਕੋਈ ਗੱਲਬਾਤ ਨਹੀਂ ਹੋਣੀ ਤੇ ਜੇ ਅੱਜ ਸੱਚੀ ਮੁੱੱਚੀ ਇਹ ਉਸ ਬੇਅਦਬੀ ਐਕਟ ਨੂੰ ਜਿਹੜਾ ਪੰਜਾਬ ਦਾ ਸਟੇਟ ਐਕਟ ਬਣਨ ਜਾ ਰਿਹਾ ਪਹਿਲਾਂ ਪੰਜਾਬ ਦਾ ਸਟੇਟ ਐਕਟ ਬਣਨ ਜਾ ਰਿਹਾ ਬੇਅਦਬੀਆਂ ਦੇ ਉੱਤੇ ਇਹ ਪਹਿਲੀਆਂ ਸਰਕਾਰਾਂ ਨਹੀਂ ਬਣਾ ਸਕੀਆਂ ਉਹ ਕਿਉਂ ਨਹੀਂ ਬਣਾ ਸਕੀਆਂ ਉਹ ਜਵਾਬ ਦੇ ਸਕਦੀਆਂ ਨੇ ਸਟੇਟ ਐਕਟ ਬਣਾ ਸਕਦਾ ਸੂਬਾ ਬੇਅਦਬੀਆਂ ਤੇ ਸਟੇਟ ਐਕਟ ਬਣਨ ਜਾਣਿਆ ਉਹਦਾ ਕਾਨੂੰਨ ਦਾ ਜਿਹੜਾ ਖਰੜਾ ਉਹ ਵੀ ਅਸੀਂ ਤਿਆਰ ਕਰਕੇ ਦਿੱਤਾ ਇਹਨਾਂ ਨੂੰ ਅੱਜ ਸਾਡੇ ਨਾਲ ਕੋਈ ਅੱਖ ਚ ਅੱਖ ਮਿਲਾ ਕੇ ਗੱਲ ਕਰਨ ਨੂੰ ਰਾਜ਼ੀ ਨਹੀਂ ਅਸੀਂ ਉੱਥੇ ਖੜੋ ਜੀ ਤੇ ਦੂਜੇ ਪਾਸੇ ਲੀਡਰ ਪਰ ਇਹਨੂੰ ਅਕੇ ਲੰਘਣ ਲੱਗ ਪੈਂਦੇ ਭਈ ਅਸੀਂ ਮੰਗਦੇ ਕੀ ਪਏ ਆ ਤੁਹਾਡੇ ਕੋਲ ਕਾਨੂੰਨੀ ਤਾਂ ਮੰਗਦੇ ਪਏ ਆ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਮੰਗਦੇ ਪਏ ਆ ਤੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਇੱਜ਼ਤ ਵੀ ਨਹੀਂ ਦੇਣ ਜੋਗੇ ਤਾਂ ਫਿਰ ਕਾਹਦਾ 350 ਸਾਲਾਂ ਤੁਸੀਂ ਮਨਾ ਰਹੇ ਹੋ ਇਹ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਵਾਸਤੇ ਤੁਸੀਂ ਇੱਕ ਕਾਨੂੰਨ ਨਹੀਂ ਬਣਾਉਣ ਜੋਗੇ ਪ੍ਰੋਬਲਮ ਇਹ ਆ ਅਸੀਂ ਸਾਰੇ ਰਾਜੀ ਆ ਅਸੀਂ ਸਭ ਚਾਹੁੰਨੇ ਆ ਗੁਰੂਗ੍ਰਾਂਸਾਹ ਦਾ ਕਾਨੂੰਨ ਬਣ ਜਾ ਪਰ ਅਸੀਂ ਨਹੀਂ ਬਣਾ ਸਕਦੇ ਵਿਧਾਨ ਸਭਾ ਬਣਾ ਸਕਦੀ ਹੈ ਤੇ ਇਸੇ ਲਈ ਤੇ ਤੁਹਾਨੂੰ ਚੁਣ ਕੇ ਭੇਜਿਆ ਸੀਗਾ ਇਹਨਾਂ ਨੂੰ ਇਸੇ ਲਈ ਉੱਥੇ ਭੇਜਿਆ ਸੀਗਾ ਨਾ ਮੁੱਖ ਮੰਤਰੀ ਸਾਹਿਬ ਇਹਨਾਂ ਦਾ ਬਿਆਨ ਅਸੀਂ ਉੱਥੇ ਲਾਇਆ ਹੋਇਆ ਵਾ ਇਹ ਜਨਵਰੀ ਦਾ ਮੇਰੇ ਖਿਆਲ 25 ਕੇ 26 ਜਨਵਰੀ ਦਾ ਚੋਣਾਂ ਤੋਂ ਇੱਕ ਹਫ਼ਤੇ ਪਹਿਲੇ ਦਾ ਇਹਨਾਂ ਦਾ ਬਿਆਨ ਆ ਕਿ ਬੇਮਿਸਾਲ ਸਜ਼ਾ ਹੋ ਜੇ ਕਿ ਕਿਸੇ ਦੀ ਹਿੰਮਤ ਨਾ ਪਵੇ ਬੇਅਦਬੀ ਕਰਨ ਦੀ ਤੁਹਾਡੇ ਉਹਨਾਂ ਬਿਆਨਾਂ ਤੇ ਭਰੋਸਾ ਕਰਕੇ ਕਿੱਤੋਂ ਸਿੰਵਨਾਂ ਸਿਕਾਨੀ ਵੋਟਾਂ ਤੋਂ ਬਣ ਗਏ ਦੱਸੋ ਕੋਈ ਇਹਨਾਂ ਦੇ ਵਿੱਚੋਂ ਦਾਵਾ ਕਰਦੇ ਆ ਅੱਜ ਗੱਲਾਂ ਬੜੀਆਂ ਗੱਲਾਂ ਤਾਂ ਬੜੀਆਂ ਕਰਦੇ ਮੈਨੂੰ ਦੱਸੋ ਹੀ ਪਾਸ ਨੂੰ ਗੱਲ ਸਵਾਲ ਨਹੀਂ ਪੁੱਛ ਸਕਦਾ ਨਹੀਂ ਪੁੱਛ ਸਕਦਾ ਤੁਸੀਂ ਇੱਕ ਤਾਂ ਗੱਲ ਦੱਸ ਦੋ ਕਿ ਜਿਹੜੇ ਤੁਸੀਂ 92 ਬਣੇ ਹੋ ਕਿ ਤੁਸੀਂ ਸਿੱਖਾਂ ਦੀਆਂ ਵੋਟਾਂ ਤੋਂ ਬਗੈਰ ਬਣ ਗਏ ਹੋ ਤੁਹਾਡੇ ਉਸ ਪਰ ਬੋਲਾਂ ਦੇ ਉੱਤੇ ਭਰੋਸਾ ਕੀਤਾ ਕਿ ਹਾਂ ਤੁਸੀਂ ਬੇਅਦਬੀਆਂ ਰੱਖੋਗੇ ਬੇਮਿਸਾਲ ਸਜ਼ਾ ਲਿਆਓਗੇ ਤੇ ਅੱਜ ਬਣਿਆ ਬਣਾਇਆ ਕਾਨੂੰਨ ਜਿਹੜਾ ਤੁਸੀਂ ਪੈਂਡਿੰਗ ਭਾ ਕੇ ਤੇ ਸਾਡੇ ਨਾਲ ਮਜ਼ਾਕ ਨਹੀਂ ਕਰਦੇ ਪਏ ਇਹ ਪੰਜਾਬ ਦੇ ਨਾਲ ਗੁਰੂ ਪੀਰਾਂ ਦੀ ਧਰਤੀ ਦੇ ਨਾਲ ਮਦਾਕਜ ਮੈਂ ਸਮਝਦਾ ਇਹਨਾਂ ਨੂੰ ਸ਼ਰਮਨਾ ਮਰ ਜਾਣਾ ਚਾਹੀਦਾ ਜੇ ਇਹਨਾਂ ਜੋਗੇ ਵੀ ਨਹੀਂ ਕਿ ਅਜੇ ਕਾਨੂੰਨ ਬਣਾ ਜਾਣ ਪਰ ਗੱਲ ਹੈ ਨਾ ਆਪਾਂ ਇਹ ਵੀ ਗੱਲ ਕਰ ਰਹੇ ਹਾਂ ਦੂਜੇ ਪਾਸੇ ਸਰਕਾਰ ਨੇ ਜੋ ਮੈਨੇਜਮੈਂਟ ਕੀਤੀ ਹੈ ਲੋਕੀ ਤਾਂ ਕਹਿ ਰਹੇ ਵੀ ਮੈਨੇਜਮੈਂਟ ਵਧੀਆ ਨਹੀਂ ਮੈਨੇਜਮੈਂਟ ਵਧੀਆ ਮੈਨੇਜਮੈਂਟ ਵਧੀਆ ਸੀ ਉਹਨੂੰ ਮਾੜਾ ਥੋੜਾ ਕਹਿੰਨੇ ਆ ਜਿਹੜਾ ਕੰਮ ਉਹਨਾਂ ਦੇ ਕਰਨ ਵਾਲਾ ਉਹਨਾਂ ਨੇ ਕਰਨਾ ਨਾ ਕਾਨੂੰਨ ਕਿੰਨੇ ਬਣਾਉਣਾ ਦੱਸੋ ਆਲੇ ਨੇ ਚੁਣੀ ਸਰਕਾਰ ਨਾ ਨੰਨ ਬਣੋ ਹੁਣ ਉੱਥੇ ਸਾਰੇ ਕਹੀ ਜਾਂਦੇ ਅਸੀਂ ਬੜੇ ਭਾਗਾਂ ਵਾਲੇ ਬੜੇ ਭਾਗਾਂ ਵਾਲੇ ਅਸੀਂ ਇਸ ਇਤਿਹਾਸਿਕ ਮੌਕੇ ਤੇ ਇੱਥੇ ਪਹੁੰਚੇ ਆਂ ਬਈ ਕੀਤਾ ਕੀ ਪਹੁੰਚ ਕੇ ਤਾਂ ਦੱਸੋ ਨਾ ਤੁਸੀਂ ਪ੍ਰਬੰਧ ਕਰ ਦਿੱਤਾ ਚਲੋ ਠੀਕ ਆ ਕਰ ਦਿੱਤਾ ਚੰਗੀ ਗੱਲ ਆ ਉਹ ਤਾਂ ਨਤੀਸ਼ ਕੁਮਾਰ ਨੇ ਵੀ ਕੀਤਾ ਸੀ ਤੁਹਾਡੇ ਤੋਂ ਕਿਤੇ ਵਧੀਆ ਕੀਤੇ ਸੀਗੇ ਪਰ ਹੁਣ ਤੁਹਾਡੇ ਕੋਲ ਪੰਜਾਬ ਕਾਨੂੰਨ ਮੰਗਦਾ ਪਿਆ ਗੁਰੂ ਸਾਹਿਬ ਦੀ ਇੱਜ਼ਤ ਦਾ ਕਾਨੂੰਨ ਮੰਗਦਾ ਪਿਆ ਤੇ ਜੇ ਤੁਸੀਂ ਉਹ ਵੀ ਨਹੀਂ ਦੇਣ ਜੋਗੇ ਤੇ ਫਿਰ ਤਾਂ ਅਸੀਂ ਭਾਈ ਤੁਹਾਨੂੰ ਲਾਣ ਤਾਂ ਹੀ ਪਾਵਾਂਗੇ ਤੁਸੀਂ ਉਹਦੇ ਕਾਬਿਲ ਹੋ ਬੈਂ ਸਾਹਿਬ ਮੇਰੇ ਕੋਲ ਵੀਡੀਓ ਪਈ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਤੁਸੀਂ ਤੁਸੀਂ ਨਾ ਲਾਇਓ ਤੁਸੀਂ ਨਾ ਲਾਇਓ ਅਸੀਂ ਇਹਨਾਂ ਨੂੰ 10 ਦਿਨ ਪਹਿਲਾਂ ਤਾਂ ਮੈਮੋਰੰਡਮ ਦਿੱਤਾ ਹੋਇਆ ਪੀ ਇਹਨੂੰ ਲਾਗੂ ਕਰ ਦਿਓ ਇਸ ਤੋਂ ਵਧੀਆ ਦਿਨ ਕਿਹੜਾ ਹੋ ਸਕਦਾ ਪੰਨੂ ਸਾਹਿਬ ਦੇ ਨਾਲ ਮੇਰੀ ਕਈ ਵਾਰੀ ਗੱਲ ਹੋਈ ਆ ਭਾਈ ਇਹਨੂੰ ਲਾਗੂ ਕਰ ਦਿਓ ਇਸ ਤੋਂ ਵਧੀਆ ਦਿਨ ਤੁਹਾਡੇ ਲਈ ਕਿਹੜਾ ਹੋ ਸਕਦਾ ਬੇਅਦਮੀਆਂ ਦਾ ਕਾਨੂੰਨ ਲਾਗੂ ਕਰ ਦਿਓ ਇਹ ਕਾਰ ਸੈਲੈਕਟ ਕਮੇਟੀ ਪਤਾ ਕੀ ਕਰਦੀ ਰਹੀ ਹੈ ਹਫਤੇ ਬਾਅਦ 1 ਘੰਟਾ ਬੈਂਦੀ ਸੀ ਮੇਟੇ ਨੰਬਰ ਜਿਹੜੀ ਸਲੈਕਮਟੀ ਬਣਾਈ ਸੀ ਜਿੰਨੂੰ ਕਾਨੂੰਨ ਜਿੰਨੂੰ ਇਹ ਡਿਊਟੀ ਦਿੱਤੀ ਸੀ ਵੀ ਸਾਰਿਆਂ ਦੀ ਰਾਏ ਲੈ ਲਓ ਪਈ ਤੇ ਰਾਏ ਲੈਣੀ ਤਾਂ ਮੈਂ ਜਿੰਨੂੰ ਅੱਗ ਲੱਗੀ ਹੈ ਜਿੰਨੂੰ ਭੁੱਖ ਲੱਗੀ ਉਹ ਤਾਂ ਭੱਜਾ ਜਾਂਦਾ ਵੀ ਹਾਂ ਦੱਸ ਪਾਈ ਤੇਰੀ ਕੀ ਰਾਏ ਤੇਰੀ ਕੀ ਰਾਏ ਤੇਰੀ ਕੀ ਰਾਏ ਹਫਤੇ ਬਾਅਦ ਇੱਕ ਘੰਟਾ ਬੈਣਦੇ ਸੀ ਚਾਪ ਕੋਟੇ ਖਾਦੇ ਤੇ ਚਲੋ ਅਗਲੇ ਹਫਤੇ ਫੇਰ ਕਿਸੇ ਨੂੰ ਮਿਲ ਲਾਂਗੇ ਉਹ ਤਾਂ ਇਦਾਂ ਜਿਹੇ ਮੇਲੇ ਆਏ ਹੁੰਦੇ ਨੇ ਐਸੇ ਬੇਸ਼ਰਮ ਲੋਕ ਨੇ ਉਦਾਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਵੀ ਗੁਰੂ ਦਾ ਸਿੱਖ ਤਾਂ ਗੁਰੂ ਦੇ ਵਾਸਤੇ ਮਰਨ ਨੂੰ ਤਿਆਰ ਗੁਰੂ ਦੇ ਸਿੱਖ ਤਾਂ ਫੇਰ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਭਾਈ ਦੇਵਾਲਾ ਜੀ ਸੀਗੇ ਤੇ ਤੁਸੀਂ ਗੁਰੂ ਦੇ ਸਿੱਖ ਹੋ ਗਏ ਹੋ। ਨਾ ਸੋ ਸਪੀਕਰ ਸਾਹਿਬ ਤਾਂ ਤੁਹਾਡੀ ਕੋਈ ਨੈਤਿਕ ਜ਼ਿੰਮੇਵਾਰੀ ਨਹੀਂ ਸੀ ਉਦੋਂ ਤਾਂ ਤੁਸੀਂ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ। ਤੇ ਗੁਰੂ ਦੇ ਪ੍ਰਤੀ ਤੁਸੀਂ ਕੀਤਾ ਕੀ ਹੈ? ਤੁਸੀਂ ਉਸ ਸਿਲੈਕਟ ਕਮੇਟੀ ਦੀ ਚਾਬੀ ਕਸੀ। ਭਾਈ ਇਹਨੂੰ ਨੁਬੇੜੋ। 4 ਮਹੀਨੇ ਥੋੜੇ ਹੁੰਦੇ ਕਿਸੇ ਗੱਲ ਤੇ رائے ਲੈਣ ਨੂੰ। ਜਦੋਂ ਇਹਨਾਂ ਲੀਡਰਾਂ ਨੇ ਆਪਣੀ ਤਨਖਾਹ ਵਧਾਉਣੀ ਉਦੋਂ ਕਿ ਸਿਲੈਕਟ ਕਮੇਟੀ ਬਿਠਾਈ। ਅੱਜ ਤੱਕ ਤੁਸੀਂ ਸੀਨੀਅਰ ਪੱਤਰਕਾਰ ਹੋ। ਕਦੇ ਇੰਡੀਆ ਦੇ ਵਿੱਚ ਭਾਵੇਂ ਐਮਪੀਆ ਨੇ ਤਨਖਾਹ ਵਧਾਉਣੀ, ਐਮਐਲਏ ਨੇ ਉਹ ਦੰਤ 50 ਮਿੰਟਾਂ ਚ ਕਾਨੂੰਨ ਪਾਸ ਹੋ ਜਾਂਦਾ ਵੀ ਹਾਂ ਜੀ ਇੰਨੀ ਤਨਖਾਹ ਵਧ ਗਈ ਤੇ ਟੇਬਲ ਥੱਪ ਤੇ ਪਾਏ ਜਾਂਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ ਕਾਨੂੰਨ ਬਣਾਉਣ ਦੀ ਗੱਲ ਹੈ ਤੇ ਗੱਲਾ ਪੀਨ ਪਾ ਕੇ ਰੱਖ ਦਿੱਤਾ ਹੈ ਸਿਕਿਉਰਟੀਆਂ ਵੀ 10 15 ਮਿੰਟਾਂ ਚ ਹੀ ਵੱਜ ਜਾਂਦੀਆਂ ਸਾਰਾ ਕੁਝ ਉੱਥੇ ਤੇ ਸਾਰਾ ਕੁਝ ਹੋ ਜਾਂਦਾ ਹੁਣ ਇੱਥੇ ਨਵੇਂ ਵਿੱਚ ਟਗਵਾਂਜ ਗੱਡੇ ਜਾ ਰਹੇ ਨੇ ਕੋਈ ਕਹਿੰਦਾ ਕਿ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਵੀ ਬੇਅਦਬੀ ਚ ਲੈ ਕੇ ਆਓ ਕੋਈ ਕਹਿੰਦਾ ਅੰਬੇਦਕਰ ਦੇ ਬੁੱਤ ਨੂੰ ਵੀ ਬੇਅਦਬੀ ਚ ਲੈ ਕੇ ਆਓ ਮਤਲਬ ਇਹ ਖਲਾਰਾ ਪਾਉਣਾ ਚਾਹੁੰਦੇ ਆ ਸਮਿਟਣਾ ਨਹੀਂ ਚਾਹ ਕੀ ਇੰਨੀਆਂ ਬੇਅਦਬੀਆਂ ਥੋੜੀਆਂ ਮੇਰੇ ਖਿਆਲ ਦੇ ਨਾਲ ਜੇ ਸਹੀ ਡਾਟਾ ਆ ਜੇ 500 ਤੋਂ ਵੱਧ ਬੇਅਦਬੀਆਂ ਦਾ ਡਾਟਾ ਹੋਏਗਾ ਇਸ ਵੇਲੇ ਤੱਕ 500 ਤੋਂ ਵੱਧ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ 450 ਦਾ ਡਾਟਾ ਤਾਂ ਅੱਜ ਤੋਂ ਸਾਲ ਪਹਿਲਾਂ ਦਾ ਡਾਟਾ ਹੈ ਇਹ ਹਰ ਜਗ੍ਹਾ ਦੱਬਣ ਦੇ ਉੱਤੇ ਜਿਹੜੇ ਕੋਸ਼ਿਸ਼ ਕਰਨਦੇ ਉਹਨਾਂ ਕੰਮ ਕਰ ਲੋ ਉਹਨਾਂ ਕੰਮ ਕਰ ਲੋ ਬੇਅਦਬੀਆਂ ਜੇ ਸੱਚੀ-ਮੁੱਚੀ ਤੁਸੀਂ ਨਾ ਨਾ ਡੱਕ ਸਕੇ ਤੇ ਪਹਿਲੇ ਵੀ ਇਦਾਂ ਹੀ ਕੱਡੇ ਸੀ ਪੰਜਾਬੀਆਂ ਨੇ ਆ ਜਿਹੜੇ ਪੰਜਾਬੀ ਖੜੇ ਆ ਨਾ ਇਹ ਭਾਵੇਂ ਬੋਲਣ ਭਾਵੇਂ ਨਾ ਬੋਲਣ ਜਦੋਂ ਇਹਨਾਂ ਦੀ ਵਾਰੀ ਆਉਣੀ ਹੈ ਨਾ ਇੰਨਾ ਪਹਿਲਿਆਂ ਨੂੰ ਇਦਾਂ ਹੀ ਕੱਢਿਆ ਸੀ ਤਿੰਨ ਤਿੰਨ ਮੁੱਖ ਮੰਤਰੀ ਬਦਲੇ ਨੇ ਇਹਨਾਂ ਨੇ ਤੇ ਜੇ ਮੌਜੂਦਾ ਮੁੱਖ ਮੰਤਰੀ ਵੀ ਕਿਸੇ ਪਾਸੇ ਨਾ ਲੱਗਾ ਜੇ ਇਹਨੇ ਬੇਅਦਬੀਆਂ ਦਾ ਕਾਨੂੰਨ ਨਾ ਬਣਾਇਆ ਬੇਅਦਬੀਆਂ ਨੂੰ ਨਾ ਰੋਕਿਆ ਹੁੰਦਾ ਰੋਕਿਆ ਤੇ ਇਹਦਾ ਵੀ ਫਿਰ ਤੋਰਨ ਦਾ ਪੱਕਾ ਕੰਮ ਨੇੜੇ ਹੀ ਆ ਆ ਦੇਖ ਲਓ ਸਾਹਮਣੇ ਖੜੇ ਨੇ ਗੱਲ ਦੇ ਵਿੱਚ ਪੂਰਾ ਦਮ ਜੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਵਿੱਚ ਜਿਹੜਾ ਜੋ ਇਹ ਫਰਮਾਨ ਕਰ ਰਹੇ ਨੇ ਬਿਲਕੁਲ ਸਹੀ ਕਰ ਰਹੇ ਗੱਲ ਉਹਨਾਂ ਦੀ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਉਹ ਰੋਕ ਕਿਉਂ ਨਹੀਂ ਜਾ ਰਹੀਆਂ ਕੀ ਕਾਰਨ ਨੇ ਕੌਣ ਬੰਦੇ ਨੇ ਉਹ ਦੀ ਨਾਲੀ ਐਨੀ ਮੰਨੀ ਜਾ ਰਹੀ ਏ ਅਸੀਂ ਸਿੱਖ ਐਵੇਂ ਹੀ ਆ ਅਸੀਂ ਸਿਰਫ ਗੁਰਦਾਰੇ ਮੱਥਾ ਟੇਕ ਕੇ ਦੇਖ ਕਰਾਈ ਤੇ ਘਰ ਨੂੰ ਚਲੇ ਗਏ ਜੀ ਜੋ ਕਾਨੂੰਨ ਦੀ ਗੱਲ ਇਹ ਕਰ ਰਹੇ ਨੇ ਉਹ ਕਾਨੂੰਨ ਬਾਰੇ ਜਰੂਰ ਸੋਚਣਾ ਚਾਹੀਦਾ ਐ ਇੱਥੇ ਹੀ ਐਲਾਨ ਸਵੇਰੇ ਹੀ ਕਰ ਦੇਵੇ ਜੇ ਭਗਵੰਤ ਮਾਨ ਨੇ ਦੁਬਾਰਾ ਆਉਣਾ ਤੇ ਜਾਂ ਹੀ ਸਾਰੇ ਬੋਟ ਪਾ ਦਾਂਗੇ ਸਾਰੇ ਪਾ ਦਿੰਨੇ ਜੇਕਰ ਸਵੇਰੇ ਐਲਾਨ ਕਰਕੇ ਜਾਵੇ ਨੇ ਜੇ ਐਲਾਨ ਹੋ ਜਾਂਦਾ ਅੱਜ ਚਲੋ ਅੱਜ ਦੇ ਦਿਨ ਹੋ ਜਾਂਦਾ ਅੱਜ ਦੇ ਦਿਨ ਨਾ ਵੀ ਹੋਵੇ ਐਲਾਨ ਹੋ ਜਾਂਦਾ ਸਰਕਾਰ ਰੰਦੇ ਰੰਦੇ ਹੋ ਜਾਂਦਾ ਤੁਸੀਂ ਸਾਰੇ ਕਹਿੰਦੇ ਹੋ ਵੀ ਬੋਟ ਵੀ ਪਾ ਦਾਂਗੇ ਵਾਦਿਆਂ ਦੇ ਵੋਟ ਲਾਣ ਤਾਂ ਕਰੇ ਸਾਡੇ ਗੁਰੂ ਅਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੋਈ ਚੀਜ਼ ਹੀ ਨਹੀਂ ਸਾਡੇ ਵਾਸਤੇ ਸਾਡੇ ਸਿੱਖਾਂ ਵਾਸਤੇ ਕੋਈ ਚੀਜ਼ ਨਹੀਂ ਹੈਗੀ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਲਾਣ ਕਰਕੇ ਸਾਰਾ ਕੁਝ ਕਰਨਗੇ ਲਾਗੂ ਕਰੇ ਇੰਪਲੀਮੈਂਟੇਸ਼ਨ ਹੋਣੀ ਲਾਗੂ ਕਰੇ ਕਲਾ ਐਲਾਨ ਕਰਕੇ ਨਾ ਚਲਾ ਜਾਵੇ ਘਰੇ ਜਾ ਕੇ ਸੌ ਜਾਵੇ ਦਾਰੂ ਪੀ ਕੇ ਬਾਅਦ ਚ ਸਾਨੂੰ ਪਤਾ ਦਾਰੂ ਪੀਂਦਾ ਬਾਦੂ ਪੀਵੇ ਅਸੀਂ ਪਰਸਨਲ ਗੱਲਾਂ ਨਾ ਕਰੋ हां बस ਇਹ ਲਾਂਚ ਜਰੂਰ ਕਰੇ ਤੇ ਲਾਂਚ ਕਰਕੇ ਲਾਗੂ ਕਰ ਦੇਵੇ ਅਸੀਂ ਸਿੱਖ ਸਾਰੇ ਬਹੁਤ ਖੁਸ਼ ਆ ਭਗਵੰਤ ਮਾਨ ਤੇ ਬਾਕੀ ਉਹਨੇ ਜੋ ਕੰਮ ਕੀਤਾ ਸਾਨੂੰ ਸੰਭਾਲਣ ਦਾ ਤੇ ਉਹ ਸਾਨੂੰ ਵਧੀਆ ਲੱਗਾ ਲੇਕਿਨ ਪਰ ਜਿਹੜਾ ਜ਼ਰੂਰੀ ਕੰਮ ਸਾਡਾ ਨਾ ਗੁਰੂ ਗ੍ਰੰਥ ਸਾਹਿਬ ਦਾ ਹੈ ਬਹੁਤ ਜ਼ਿਆਦਾ ਜ਼ਰੂਰੀ ਹੱਦੋਂ ਵੱਧ ਕੇ ਉਹਦੇ ਵਿੱਚ ਸਾਡੀ ਜਾਣ ਵਾਸਤੇ ਸਾਜੀ ਕਿ ਦੇ ਇਕੱਲੇ ਵਿਕਾਸ ਦੀ ਜਾਂ ਪ੍ਰਬੰਧਾਂ ਦੀ ਗੱਲ ਕਰੀਏ ਨਾ ਤੇ ਜਿਹੜੀ ਬਾਦਲਾਂ ਵਾਲੀ ਸਰਕਾਰ ਸੀ ਉਹਨਾਂ ਕੋਈ ਥੋੜੀਆਂ ਸੜਕਾਂ ਨਹੀਂ ਸੀ ਬਣਾਈਆਂ ਪੰਜਾਬ 'ਚ ਬੜਾ ਕੁਝ ਕੀਤਾ ਸੀ ਉਹਨਾਂ ਨੇ ਪਾਰਕ ਮੱਕਾ ਜੈ 12 ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਡਿਵੈਲਪਮੈਂਟ ਦੀ ਗੱਲ ਕਰੀਓ ਨਾਂ ਬਥਰੀ ਕੀਤੀ ਸੀ ਤੇ ਡਿਵੈਲਪਮੈਂਟ ਤਾਂ ਅੰਗਰੇਜ਼ ਵੀ ਬੜੀ ਕਰਦੇ ਸੀਗੇ ਫਿਰ ਡਿਵੈਲਪਮੈਂਟ ਤਾਂ ਅੰਗਰੇਜ਼ ਵੀ ਬੜੀ ਕਰਦੇ ਫਿਰ ਹੁਣ ਸ਼ਹੀਦ ਭਗਤ ਸਿੰਘ ਭਗਤ ਸਿੰਘ ਕਿਉਂ ਕਰਦੇ ਹੋ ਗਾਲੇ ਡਿਵੈਲਪਮੈਂਟ ਦੀ ਨਹੀਂ ਗੱਲ ਸਾਡੇ ਜਜ਼ਬਾਤਾਂ ਦੀ ਹੈ ਜਾਂ ਸਾਡੀ ਇਸ਼ਤ ਦੀ ਹੈ ਸਾਡੀ ਇੱਜ਼ਤ ਦੀ ਹੈ ਸੀ ਸਵੈ ਮਾਨ ਨਾਲ ਜੀਣ ਵਾਲੇ ਲੋਕਾਂ ਤੁਸੀਂ ਸਾਨੂੰ ਜਲੀਲ ਕਰਦੇ ਪਏ ਹੋ ਪੰਜਾਬ ਦੀ ਧਰਤੀ ਤੇ ਸਾਡੇ ਗੁਰੂ ਸਾਹਿਬ ਦੀ ਇੱਜ਼ਤ ਬਾਰ-ਬਾਰ ਰੋਲੀ ਜਾਂਦੀ ਆ ਤੇ ਤੁਸੀਂ ਕੁਰਸੀਆਂ ਤੇ ਬੈਠੇ ਕੱਖ ਨਹੀਂ ਕਰਦੇ ਕੀ ਇਹ ਤੁਸੀਂ ਜਲੀਲ ਨਹੀਂ ਕਰਦੇ ਪੰਜਾਬ ਦੇ ਆਵਾਮ ਨੂੰ ਕਿ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ ਸਾਡੇ ਨਾਲ ਅੱਖਾਂ ਚੱਖਾਂ ਮਲਾ ਸੀ ਇੱਧਰ ਖਲੋਣੇ ਆ ਮੁੱਖ ਮੰਤਰੀ ਸਾਹਿਬ ਦਾ ਉੱਧਰੋਂ ਨਿਕਲ ਜਾਂਦੇ ਅਸੀਂ ਆਂ ਜੀ ਡੀਕਦੇ ਰਹੇ ਇੱਥੇ ਖੜੇ ਆ ਇੱਦਾਂ ਹਾਂ ਅਸੀਂ ਇੱਥੇ ਖੜੇ ਸੀ ਆਏ ਨਹੀਂ ਬੰਦੇ ਸਿਕਿਉਰਿਟੀ ਖੜੀ ਸੀ ਉਹਨਾਂ ਦੀ ਪ੍ਰਸ਼ਾਦ ਲੈ ਕੇ ਖੜੇ ਸੀ ਬਾਅਦ ਚ ਪਤਾ ਨਹੀਂ ਲੱਗਾ ਪਿੱਛੋਂ ਹੀ ਕੁਛਰ ਪੁੱਤਰ ਹੋ ਗਈ ਕਿ ਟੈਲ ਸੇਵਾ ਲੈਰ ਵਾਲੇ ਖੜੇ ਆ ਉੱਥੇ ਯੋ ਪੁੱਛਣਗੇ ਵੀ ਕੀ ਕੀਤਾ ਜੇ ਕਾਨੂੰਨ ਦਾ ਗੱਲ ਤਾਂ ਇਹ ਆ ਵੀ ਭਾਈ ਗੁਰਜੀਤ ਸਿੰਘ ਖਾਲਸਾ ਦਾ ਮਰਨੇ ਪਿਆ ਤਾਂ ਤੁਹਾਡੇ ਵਾਸਤੇ ਤੁਹਾਨੂੰ ਜਗਾਉਣ ਵਾਸਤੇ ਤੇ ਜੇ ਤੁਸੀਂ ਐਡੇ ਬੇਸ਼ਰਮ ਹੋ ਐਡੇ ਨਕਰਮੇ ਹੋ ਤੇ ਫਿਰ ਅਸੀਂ ਤੁਹਾਨੂੰ ਕਿੱਦਾਂ ਹਾਰ ਪਾ ਦਾਂਗੇ ਤੇ ਜੇ ਹਾਰ ਪਾਉਣੇ ਆ ਤਾਂ ਆਖ ਵੇਖੋ ਇਹ ਕੋ ਸਾਡੇ ਸੱਦੇ ਤੇ ਤਾਂ ਨਹੀਂ ਆਏ ਇਹ ਵੀਰ ਇਦਾਂ ਇਹਨਾਂ ਦੇ ਅੰਦਰ ਵੀ ਦਰਦ ਹੈ ਪੈਣਾ ਦੇ ਅੰਦਰ ਵੀ ਦਰਦ ਹੈ ਇਹਨਾਂ ਨੂੰ ਪਰ ਸਾਹਿਬ ਦੇ ਵਾਸੀ ਨੇ ਇਹਨਾਂ ਦੇ ਅੰਦਰ ਦਰਦ ਦਾ ਤੜਫ ਹੈ ਕਿ ਸਾਡੇ ਗੁਰੂ ਦੀਆਂ ਬੇਅਦਬੀਆਂ ਟੱਕੀਆਂ ਜਾਵਣਾਂ ਚਾਹੀਦੀ ਬਾਹਰ ਗੁਰੂ ਜੀ ਨੇ ਇਹਨਾਂ ਨੂੰ ਬੁੱਧੀ ਦੇ ਦੇਵੇ ਐਦਾਂ ਦੀ ਬੁੱਧੀ ਕਰਕੇ ਤਾਂ ਸੰਗਤ ਪਹਿਲਾਂ ਦੁਖੀ ਹੋਈ ਸੀ ਸਰਕਾਰਾਂ ਤੇ ਤੇ ਚਲੋ ਚੰਗਾ ਇਨਸਾਨ ਕੋਈ ਆਊਗਾ ਚੰਗੇ ਆਣੇ ਕਰਕੇ ਤਾਂ ਹੀ ਜਵੇਂ ਪੱਠਾ ਬਠਾਲ ਦਿੱਤਾ ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਵਿਧਾਨ ਸਭਾ 'ਚ ਅਸੀਂ ਜਿੱਤ ਕੇ ਜਿਤਾ ਕੇ ਭੇਜਿਆ ਉਹ ਕੇ ਬੇਅਕਲ ਤੇ ਕੋਈ ਚੰਡੀਗੜ੍ਹ ਦਾ ਰੜਾਲਿਆ ਕੋ ਦਿੱਲੀ ਦਾ ਰੜਾਲਿਆ ਐਨੇ ਇਕ ਤਾਂ ਸਾਡੇ ਮੂਰਖ ਨਹੀਂ ਹੈਗੇ ਤੇ ਜਿਹਨਾਂ ਨੂੰ ਸਮਝ ਨਹੀਂ ਥੀ ਸਾਨੂੰ ਤਾਂ ਇਹੀ ਬੜਾ ਦੁੱਖ ਹੈ ਕਿ ਬਾਹਰ ਦੇ ਬੰਦਿਆਂ ਨੂੰ ਕਿਉਂ ਇਹ ਚੌਧਰੋਂ ਦਿੰਦੇ ਇੱਥੇ ਇੱਥੇ ਦੇ ਬੰਦੇ ਬੇਜਸਮਝ ਨਹੀਂ ਬਹੁਤ ਸਮਝਦਾਰ ਹੈ ਬੱਚਾ ਬੱਚਾ ਬੜਾ ਸਮਝਦਾਰ ਹੈ ਪਰ ਬਾਹਿਗੁਰੂ 10ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਰਾਂ ਨੂੰ ਬੁੱਧੀ ਬਖਸ਼ ਦੇਵੇ ਬਸ ਬਾਹਿਗੁਰੂ ਕਿਰਪਾ ਕਰਾਈ ਨਾ ਤੇ ਜਿਹੜੀ ਗੱਲ ਕਰਨ ਦੀ ਉਹ ਕਰਨ ਵਿਧਾਨ ਸਭਾ ਦਾ ਖਰਚਾ ਕਰਕੇ ਕਿਹਾ ਜਿਹੜੇ ਗਰੀਬ ਲੋਕ ਮਰਦੇ ਐ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ 4 ਵਾਰੀ ਗੋਲੀਆਂ ਚੱਲ ਲਈਆਂ 4 ਬੱਚੇ ਨੌਜਵਾਨਾਂ ਦੇ ਗੋਲੀ ਚ 4 ਵਾਰੀ 4 ਬੰਦੇ ਮਰ ਚੁੱਕੇ ਇੱਕ ਬੰਦਾ ਬਚ ਗਿਆ ਜੀ ਨਿਤਨ ਨੰਦਾ ਜੀ ਉਹਦੇ ਬੰਦਿਆਂ ਨੂੰ ਹਜੇ ਤਿੱਕਰੋ ਸ਼ਿਫਾਰਸ਼ਾਂ ਆ ਰਹੀਆਂ ਉੱਪਰ ਤੇ ਉੱਪਰੋ ਬੀਜੇਪੀ ਬੰਦਿਆਂ ਦੀਆਂ ਸ਼ਿਫਾਰਸ਼ਾਂਆਂ ਉਸ ਬੰਦਿਆਂ ਨੂੰ ਚੱਕ ਨਹੀਂ ਰਹੇ ਉਸ ਬੰਦੇ ਨਿਤਨੰਦਾ ਜੀ ਦਾ ਤਿੰਨ ਬੇਟੀਆਂ ਮਾਪੇ ਬਾਪ ਬਿਰਦ ਹੈ ਬਿਮਾਰੀ ਦੇ ਨਾਲ ਲੜ ਰਹੇ ਹੈ ਐਦਾਂ ਦੀ ਲਫਨਕ ਬਿਮਾਰੀ ਹੈ ਨਾ ਉਸ ਨੂੰ ਉਹਨਾਂ ਦੇ ਬਾਪ ਨੂੰ ਕੈਂਸਰ ਦਾ ਮਰੀਜ਼ ਹੈ ਉਹ ਬੱਚੇ ਤੇ ਗੋਲੀ ਵੱਜ ਗਈ ਉਹਦੇ ਕਰਕੇ ਸਿਰਫ ਇੱਕ ਬੰਦਾ ਦਲਸ਼ੇਰ ਸਿੰਘ ਠਾਣੇਦਾਰ ਚੱਕ ਲਿਆ ਤਿੰਨ ਬੰਦਿਆਂ ਨੂੰ ਹਜੇ ਨਹੀਂ ਪੁਲਿਸ ਹੱਥ ਲਾ ਰਹੀ ਹੈ ਲੁਕਦੇ ਫਿਰਦੇ ਆ ਤਾਂ ਕਹਿੰਦੇ ਜੀ ਅਸੀਂ ਉਹਨਾਂ ਦੀ ਇਨਕੁਆਰੀ ਪਾਈ ਹੈ ਇਨਕੁਆਰੀ ਪਾਈ ਹੈ ਹੁਣ 26 ਤਰੀਕ ਨੂੰ ਡਰ ਨਾ ਲੱਗਣਾ ਜੀ ਆਨੰਦਪੁਰ ਸਾਹਿਬ ਫਾਟਕਾਂ ਦੇ ਕੋਲ ਦੱਸੋ ਤੁਸੀਂ ਆ ਤੁਸੀਂ ਗੱਲ ਕਹੀ ਜਿਦੇ ਵਾਰ ਲੋਕਾਂ ਦਾ ਧਿਆਨ ਨਹੀਂ ਸੀਗਾ ਬੜੀ ਬੜੀ ਗੱਲ ਹੈ ਤੇ ਅਬ ਬੇਅਖੀਰ ਚ ਮੈਂ ਮਿੱਟੀ ਦੇ ਮਾਧਿਅਮ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਮਤਲਬ ਲੱਖਾਂ ਦੀ ਤਾਦਾਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਰੂਪ ਪਤਾ ਨਹੀਂ ਕਿੱਥੇ ਕਿੱਥੇ ਲਾਦਦੇ ਆ ਹੁਣ ਸਮਾਗਮ ਲੰਘ ਜਾਣਾ ਇਸ ਤੋਂ ਬਾਅਦ ਇਹਨੂੰ ਬਾਇਜਤ ਸੰਭਲਿਓ ਵੈਸੇ ਤਾਂ ਤੁਹਾਡਾ ਮਤਲਬ ਕੋਈ ਏਡਾ ਵਧੀਆ ਰਿਕਾਰਡ ਨਹੀਂਗਾ ਤੁਸੀਂ ਜਿੱਥੇ ਲੋਕੀ ਮਤਲਬ ਖੜੇ ਹੋ ਕੇ ਪਿਸ਼ਾਬ ਕਰਦੇ ਉੱਥੇ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਫਲੈਕਸਾਂ ਲਾਈਆਂ ਸੀਗੀਆਂ ਤੇ ਕੁਝ ਅਕਲ ਨੂੰ ਹੱਥ ਮਾਰਿਓ ਹੁਣ ਇਸ ਤੋਂ ਬਾਅਦ ਇਹਨਾਂ ਨੂੰ ਸੰਭਾਲ ਕੇ ਜਿੱਤ ਦੇ ਨਾਲ ਜੇ ਤੁਸੀਂ ਨਹੀਂ ਸੰਭਾਲ ਸਕਦੇ ਤੇ ਤੁਸੀਂ ਕਿਸੇ ਸੰਸਥਾ ਦੇ ਹੈਂਡਓਵਰ ਕਰ ਦਿਓ ਇਹਨਾਂ ਸਰੂਪਾਂ ਦਾ ਇਹ ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਛਾਪੇ ਨੇ ਇਹਨਾਂ ਸੜਕਾਂ ਤੇ ਡਿੱਗਦੇ ਰਹਿਣ ਤੇ ਰੋਲਦੇ ਰਹਿਣ ਸੋ ਇਹ ਵੀ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਅਖੀਰ ਦੇ ਵਿੱਚ ਉਹ ਗੱਲ ਤਾਂ ਫੇਰ ਮੈਂ ਦਰ ਹੌਣਾ ਚਾਹਾਂਗਾ ਕਿ ਜੇ ਤੁਹਾਨੂੰ ਰੱਬ ਨੇ ਤਾਕਤ ਦਿੱਤੀ ਹੈ ਕਾਨੂੰਨ ਬਣਾਉਣ ਦੀ ਤੇ ਜੇ ਗੁਰੂ ਵਾਸਤੇ ਕਾਨੂੰਨ ਵੀ ਬਣਾਉਣ ਜੋ ਅੱਗੇ ਨਹੀਂ ਤੇ ਫਿਰ ਕਿਹੜੇ ਮੂੰਹ ਦੇ ਨਾਲ ਗੁਰਦੁਆਰਾ ਸਾਹਿਬ ਆਉਂਦੇ ਹੋ ਆ ਬੈਂਸ ਸਾਹਿਬ ਚੌਥੇ ਦਿਨ ਤੱਕ ਤਖਤ ਕੇਸਗੜ੍ਹ ਸਾਹਿਬ ਆਉਂਦੇ ਆ ਉਦੋਂ ਉਹਨਾਂ ਨੂੰ ਯਾਦ ਨਹੀਂ ਆਉਂਦਾ ਕਿ ਮੈਂ ਇਸ ਗੁਰੂ ਦੇ ਵਾਸਤੇ ਕਾਨੂੰਨ ਬਣਾਉਣ ਵਾਸਤੇ ਮੈਨੂੰ ਸੰਗਤ ਕਹਿ ਰਹੀ ਆ ਉਹ ਦਿਨ ਇਹਨਾਂ ਨੂੰ ਯਾਦ ਨਹੀਂ ਆਉਂਦਾ ਇਹਨਾਂ ਦਾ ਜਨਮ ਦਿਨ ਸੀ ਉਦੋਂ ਵੀ ਆਏ ਉਸ ਤੋਂ ਪਹਿਲਾਂ ਦਾ ਸੀ ਇਹਨਾਂ ਨੂੰ ਮੈਮਰ ਕਰਨੇ ਹੁੰਦਾ ਤਾਂ ਇਹ ਕਿਹੜੀ ਇਹਨਾਂ ਦੀ ਜ਼ਮੀਰ ਨਹੀਂ ਜਾਗਦੀ ਕਿ ਜਦੋਂ ਗੁਰੂ ਸਾਹਿਬ ਦੇ ਸਾਹਮਣੇ ਜਾ ਕੇ ਖੜਾਉਂਦੇ ਹੱਥ ਜੋੜ ਕੇ ਕਈ ਐਸ ਗਰੂਨ ਨੂੰ ਅਸੀਂ ਤਰਲੇ ਲਾਇਆ ਲੈ ਕਿ ਅਸੀਂ ਐਮਐਲਏ ਬਣੇ ਮੰਤਰੀ ਬਣ ਗਏ ਤੇ ਅੱਜ ਸਾਡੇ ਕੋਲ ਤਾਕਤ ਆ ਕਿ ਅਸੀਂ غرੂਰ ਦੀ ਬੇਅਦਬੀ ਰੋਕਣ ਵਾਸਤੇ ਇੱਕ ਕਾਨੂੰਨ ਬਣਾਉਣ ਦੀ ਤਾਕਤ ਜੇ ਸਾਨੂੰ ਮਿਲੀ ਆ ਤੇ ਉੱਥੇ ਤੁਸੀਂ ਸਾਰੇ ਘੁੱਗੂ ਬਣੇ ਬੈਠੇ ਹੋ ਸੋ ਕੁਝ ਅਕਲ ਨੂੰ ਹੱਥ ਮਾਰੋ ਲੋਕੀ ਅੰਨੇ ਨਹੀਂ ਗਏ ਉਹ ਤੁਹਾਡੇ ਪੋਸਟਰਾਂ ਦੇ ਉੱਤੇ ਜਦੋਂ ਤੁਹਾਡੀ ਸਰਕਾਰ ਬਣਾਈ ਸੀ ਤੁਹਾਡੇ ਪੋਸਟਰਾਂ ਤੇ ਬਣਾਈ ਸੀ ਉਦੋਂ ਤਾਂ ਪੋਸਟਰ ਦੂਜੇ ਲਾਉਂਦੇ ਸੀਗੇ ਤੁਸੀਂ ਸੋਚਣ ਦੇ ਅਸੀਂ ਪੋਸਟਰਾਂ ਤੇ ਭਰਮਾ ਲਾਂਗੇ ਪੰਜਾਬੀ ਐ ਇਹ ਪੂਰਾ ਤੱਤ ਜਾਣਦੇ ਨੇ ਤੇ ਇਹਨਾਂ ਨੇ ਤੱਤ ਕੱਢ ਲੈਣਾ ਜੇ ਕੱਢੀ ਬੈਠੇ ਨੇ ਸਿਰ ਤੇ ਚੜਾਣਾ ਵੀ ਜਾਣਦੇ ਆ ਤੇ ਲਾਣਾ ਵੀ ਜਾਣਦੇ ਆ ਲਾਣਾ ਵੀ ਲਾਣਦੇ ਨੇ ਹੁਣ ਜੇ ਸੋਚਣ ਡੇ ਆ ਨੇ ਵੀ ਅਖਬਾਰਾਂ ਵਾਲਿਆਂ ਨੂੰ ਇਸ਼ਤਿਹਾਰ ਦੇ ਕੇ ਖਰੀਦ ਲਿਆ ਮੀਡੀਆ ਦੁਜੇ ਵੱਡੇ ਵੱਡੇ ਘਰਾਂ ਨੂੰ ਇਸ਼ਤਿਹਾਰ ਦਿੱਤੇ ਨੇ ਉਹਨਾਂ ਨੂੰ ਬੋਲਣਾ ਹੀ ਨਹੀਂ ਪੱਤਰਕਾਰ ਤਾਂ ਸਵਾਲ ਕਰਨੋਂ ਹੀ ਹਟ ਗਏ ਨੇ ਵੀ ਜਰਨਲਿਸਟ ਦਾ ਫਰਜ਼ ਨਹੀਂ ਸੀ ਬਣਦਾ ਇਹਨਾਂ ਨੂੰ ਪੁੱਛਦੇ ਜਿੱਦਣ ਇਹਨਾਂ ਨੇ ਐਲਾਨ ਕੀਤਾ ਸੀ ਆਨੰਦਪੁਰ ਸਾਹਿਬ ਸੈਸ਼ਨ ਕਰਨਾ ਉਹ ਦਿਨਾਂ ਨੂੰ ਪੁੱਛਦੇ ਪਹਿਲੇ ਸੈਸ਼ਨ ਦਾ ਕੀ ਬਣਿਆ ਜੇ 14 15 ਜੁਲਾਈ ਦਾ ਜਿਹੜਾ ਤੁਸੀਂ ਪਹਿਲਾ ਸੈਸ਼ਨ ਕਿਤਾਸੀ ਬਦਮੀਆਂ ਦੇ ਕਾਨੂੰਨ ਦੇ ਉੱਤੇ ਉਹਦਾ ਕੀ ਬਣਿਆ ਉਹ ਕਿੱਥੇ ਆ ਕੋਈ ਪੁੱਛਦਾ ਹੀ ਨਹੀਂ ਭਾਈ